We want justice. We want justice. ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। We want justice.
Alpha college ਵਿੱਚ ਪੜ੍ਹਨ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਇੱਕ ਸਮੂਹ ਨੇ ਅੱਜ ਕਾਲਜ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ ਹੈ। ਇਹਨਾਂ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਸ਼ਾਨਦਾਰ ਪੇਪਰ ਦੇਣ ਦੇ ਬਾਵਜੂਦ ਵੀ ਇਸ ਕਾਲਜ ਦੇ ਵੱਲੋਂ ਉਹਨਾਂ ਨੂੰ ਜਾਣਬੁੱਝ ਕੇ ਫੇਲ ਕੀਤਾ ਜਾ ਰਿਹਾ ਹੈ।
ਸਾਨੂੰ ਫਸਟ ਸਮੈਸਟਰ ਸਾਡਾ ਹੈਗਾ ਸਾਰੇ ਸਟੂਡੈਂਟਸ ਦਾ, ਸਾਨੂੰ ਸਾਰਿਆਂ ਨੂੰ ਧੱਕੇ ਨਾਲ ਫੇਲ ਕੀਤਾ ਜਾ ਰਿਹਾ ਹੈ, ਗਲਤ ਇਲਜ਼ਾਮ ਲਾਏ ਜਾ ਰਹੇ ਨੇ ਤੇ ਜਦੋਂ ਅਸੀਂ ਗੱਲ ਕਰਨ ਜਾਂਦੇ ਹਾਂ ਅੰਦਰ ਮੈਨੇਜਮੈਂਟ ਨਾਲ, ਸਾਡੀ ਕੋਈ ਗੱਲ ਨਹੀਂ ਸੁਣੀ ਜਾਂਦੀ। ਸਾਨੂੰ ਕਹਿੰਦੇ ਕੱਲ੍ਹ ਆਓ, ਪਰਸੋਂ ਆਓ, ਐਵੇਂ ਲਾਰੇ ਲਾਉਂਦੇ ਆ।
ਬਲੈਕ ਲਿਸਟ 'ਚ ਕਾਲਜ ਆ ਗਿਆ, ਅੱਗੋਂ ਸਟੂਡੈਂਟ ਆਉਣੇ ਨਹੀਂ ਤੇ ਇਹਨਾਂ ਨੇ ਪੈਸੇ ਸਾਡੇ ਕੋਲੋਂ ਪੂਰੇ ਕਰਨੇ, ਮੁੱਕਦੀ ਗੱਲ ਇਹ ਹੈ।
ਅੱਜ ਮੀਂਹ ਨਾਲ ਭਿੱਜੇ ਦਿਨ ਵਿੱਚ ਟੋਰਾਂਟੋ ਦੇ ਸਕਾਰਬਰੋ ਵਿੱਚ ਸਥਿਤ Alpha ਕਾਲਜ ਦੇ ਕੁਝ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵੱਲੋਂ ਕਾਲਜ ਦੇ ਖਿਲਾਫ ਤਿੱਖੀ ਨਾਅਰੇਬਾਜ਼ੀ ਕੀਤੀ ਗਈ। ਇਹਨਾਂ ਵਿਦਿਆਰਥੀਆਂ ਦਾ ਕਥਿਤ ਆਰੋਪ ਹੈ ਕਿ ਕਾਲਜ ਨੇ ਉਹਨਾਂ ਤੋਂ ਸਪਲੀ ਦੀਆਂ ਫੀਸਾਂ ਬਟੋਰਨ ਦੇ ਕਾਰਨ ਉਹਨਾਂ ਨੂੰ ਜਾਣਬੁੱਝ ਕੇ ਫੇਲ ਕੀਤਾ ਹੈ। ਫੇਲ ਕੀਤੇ ਗਏ ਵਿਦਿਆਰਥੀ ਜ਼ਿਆਦਾਤਰ ਆਪਣੇ ਪਹਿਲੇ ਸਮੈਸਟਰ ਵਿੱਚ ਹਨ। ਉਹਨਾਂ ਨੂੰ ਗਲੋਬਲ ਇਸ਼ੂ ਅਤੇ ਕੰਪਿਊਟਰ ਸਾਇੰਸ ਦੇ ਵਿਸ਼ੇ ਵਿੱਚ ਫੇਲ ਕੀਤਾ ਗਿਆ ਹੈ। ਤੇ ਟੋਟਲ ਤੁਸੀਂ ਤੁਹਾਡੇ ਕਿੰਨੀ ਗਿਣਤੀ ਆ ਜਿਹੜੇ ਫੇਲ ਕੀਤੇ ਗਏ ਹੋ?
ਗਿਣਤੀ ਲਾ ਲਓ ਜੀ, 45 ਬੱਚੇ ਹੈਗੇ ਕਲਾਸ 'ਚ, ਘੱਟੋ ਘੱਟ 20 ਬੱਚਾ ਫੇਲ ਕੀਤਾ ਇਹਨੇ ਸਿੰਗਲ ਕਲਾਸ ਦੇ ਵਿੱਚ।
ਹਰ ਕਲਾਸ ਦੇ ਵਿੱਚੋਂ 20 ਜਵਾਕ ਇਹਨਾਂ ਨੇ ਫੇਲ ਕੀਤੇ ਹੋਏ ਨੇ।
ਪੰਜ ਕਲਾਸਾਂ ਨੇ ਤਾਂ ਘੱਟੋ ਘੱਟ 100 ਬੱਚਾ ਫੇਲ ਕੀਤਾ ਹੋਊਗਾ ਇਹਨਾਂ ਨੇ।
ਜਿਹੜਾ ਜਿਹੜਾ ਬੰਦਾ ਇਹਨਾਂ ਦੀ ਆਵਾਜ਼ ਚੱਕਦਾ ਆ, ਉਹਨੂੰ ਇਕੱਲੇ ਨੂੰ ਬੁਲਾਉਂਦੇ ਨੇ ਕਿ ਅਸੀਂ ਤੈਨੂੰ ਪਾਸ ਕਰ
ਦਾਂਗੇ, ਵੀਡੀਓ ਵਗੈਰਾ ਡਿਲੀਟ ਕਰ ਦਿਓ,
ਤੁਸੀਂ ਵੀਡੀਓ ਡਿਲੀਟ ਕਰੋ। ਸਾਨੂੰ ਇਕੱਲੇ ਨੂੰ ਟਾਰਗੇਟ ਕੀਤਾ ਜਾਂਦਾ ਆ ਕਿ ਸਾਡੀ ਗੱਲ ਮੰਨੋ, ਤੁਸੀਂ ਛੱਡੋ, ਤੁਸੀਂ ਪਿੱਛੇ ਹੋਵੋ।
ਮੈਂ ਅੱਜ ਤੁਹਾਡੇ ਕਾਲਜ ਦੇ ਅੰਦਰ ਵੀ ਗਿਆ ਸੀ, ਮੈਨੇਜਮੈਂਟ ਨਾਲ ਗੱਲ ਕੀਤੀ ਆ, ਉਹ ਕਹਿ ਰਹੇ ਆ ਕਿ ਜਿਹੜੇ ਇਹ ਫੇਲ ਹੋਏ ਬੱਚੇ ਆ, ਇਹਨਾਂ ਨੇ ਨਕਲ ਮਾਰੀ ਆ, ਪਲੈਗਰਿਜ਼ਮ ਕੀਤੀ ਆ, AI use ਕੀਤੀ ਆ।
ਅਸੀਂ ਇਹਨਾਂ ਨੂੰ ਕਿਹਾ ਆ ਸਾਨੂੰ ਪ੍ਰੂਫ ਦਿੱਤਾ ਜਾਵੇ, ਸਾਨੂੰ ਨਾ ਤੇ ਪ੍ਰੂਫ ਦਿੱਤਾ ਜਾ ਰਿਹਾ, ਨਾ ਸਾਡੀ ਗੱਲ ਸੁਣੀ ਜਾ ਰਹੀ ਆ। ਅਸੀਂ ਇਹਨਾਂ ਨੂੰ ਕਿੰਨੀ ਵਾਰ ਕਿਹਾ ਵੀ ਸਾਡੀ ਗੱਲ ਹੀ ਨਹੀਂ ਸੁਣੀ ਜਾ ਰਹੀ। ਅਸੀਂ ਇਹਨਾਂ ਨੂੰ ਕਿਹਾ ਸਾਨੂੰ ਪ੍ਰੂਫ ਦਿੱਤਾ ਜਾਵੇ, ਪਰ ਇਹ ਕੋਈ ਪ੍ਰੂਫ ਨਹੀਂ ਦੇ ਰਹੇ, ਨਾ ਸਾਡੀ ਗੱਲ ਸੁਣ ਰਹੇ ਆ।
ਅਸੀਂ ਇਸ ਮਾਮਲੇ ਉੱਪਰ Alpha ਕਾਲਜ ਦਾ ਪੱਖ ਜਾਣਨ ਦੀ ਵੀ ਕੋਸ਼ਿਸ਼ ਕੀਤੀ ਤਾਂ Alpha ਕਾਲਜ ਨੇ ਸਾਨੂੰ ਜਵਾਬ ਭੇਜਿਆ ਕਿ ਉਹ ਵਿਦਿਆਰਥੀਆਂ ਦੀਆਂ ਚਿੰਤਾਵਾਂ ਨੂੰ ਦੂਰ ਕਰਨ ਅਤੇ ਉਹਨਾਂ ਦੇ ਐਕਡੈਮਿਕ ਸਫ਼ਰ ਵਿੱਚ ਉਹਨਾਂ ਦਾ ਸਮਰਥਨ ਕਰਨ ਲਈ ਤਿਆਰ ਹਨ। ਵਿਦਿਆਰਥੀਆਂ ਦੇ ਦੋਸ਼ਾਂ ਦੀ ਨਿਰਪੱਖਤਾ ਅਤੇ ਉਚਿਤ ਪ੍ਰਕਿਰਿਆ ਪ੍ਰਤੀ ਉਹ ਵਚਨਬੱਧਤਾ ਨਾਲ ਜਾਂਚ ਕਰਨਗੇ। ਅੱਜ ਇਸ ਮਾਮਲੇ ਉੱਪਰ Alpha ਕਾਲਜ ਨੇ ਇਹਨਾਂ ਵਿਦਿਆਰਥੀਆਂ ਨਾਲ ਮੀਟਿੰਗ ਵੀ ਕੀਤੀ ਸੀ, ਜੋ ਖਬਰ ਲਿਖੇ ਜਾਣ ਤੱਕ ਕਿਸੇ ਵੀ ਨਤੀਜੇ ਤੇ ਨਹੀਂ ਪੁੱਜੀ ਸੀ।
ਸਾਡੀ ਇਹ ਮੰਗ ਆ ਸਾਨੂੰ ਸਾਰਿਆਂ ਨੂੰ ਪਾਸ ਕੀਤਾ ਜਾਵੇ ਜਾਂ ਸਾਡੀਆਂ ਅਸਾਈਨਮੈਂਟਾਂ ਦੁਬਾਰਾ ਚੈੱਕ ਕੀਤੀਆਂ ਜਾਣ ਤੇ ਸਾਰਿਆਂ ਨੂੰ ਸਾਡਾ ਸਾਰਾ ਹੱਲ ਕੀਤਾ ਜਾਵੇ।
ਹਾਲਾਂਕਿ ਇਹ ਪਹਿਲੀ ਵਾਰ ਨਹੀਂ ਕਿ Alpha ਕਾਲਜ ਨੂੰ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਰੋਸ ਦਾ ਸਾਹਮਣਾ ਕਰਨਾ ਪਿਆ ਹੋਵੇ। ਮਈ 2022 ਵਿੱਚ Alpha ਕਾਲਜ ਵੱਲੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਆਫਰ ਲੈਟਰਾਂ ਨੂੰ ਮੁਲਤਵੀ ਕਰਨ ਤੋਂ ਬਾਅਦ ਵਿਦਿਆਰਥੀਆਂ ਨੇ ਤਕੜਾ ਰੋਸ ਪ੍ਰਦਰਸ਼ਨ ਇਸ ਕਾਲਜ ਦੇ ਖਿਲਾਫ ਕੀਤਾ ਸੀ, ਜਿਸ ਤੋਂ ਬਾਅਦ ਕਾਲਜ ਨੇ ਉਹਨਾਂ ਨੂੰ ਦਾਖਲੇ ਦੇਣਾ ਸ਼ੁਰੂ ਕਰ ਦਿੱਤਾ ਸੀ। ਪਰ Alpha ਕਾਲਜ ਅਜਿਹਾ ਪਹਿਲਾ ਕਾਲਜ ਨਹੀਂ ਹੈ ਜਿਸ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਜਾਣਬੁੱਝ ਕੇ ਫੇਲ ਕਰਨ ਦੇ ਆਰੋਪਾਂ ਦਾ ਸਾਹਮਣਾ ਕੀਤਾ ਹੋਵੇ। ਇਸ ਤੋਂ ਪਹਿਲਾਂ ਬਰੈਂਪਟਨ ਦੀ ਅਲਗੋਮਾ ਯੂਨੀਵਰਸਿਟੀ, ਸਿਡਨੀ ਦੀ ਕੇਪ ਬ੍ਰੇਟਨ ਯੂਨੀਵਰਸਿਟੀ ਅਤੇ ਟੋਰਾਂਟੋ ਦੇ ਸੇਂਟ ਕਲੇਅਰ ਕਾਲਜ ਉੱਪਰ ਵੀ ਕੁਝ ਇਸ ਤਰ੍ਹਾਂ ਦੇ ਇਲਜ਼ਾਮ ਲੱਗ ਚੁੱਕੇ ਹਨ।
4 to 5000 ਉਹਦੀ ਸਪਲੀ ਆ ਤੇ 9000 ਉਹਦੀ ਫੀਸ ਆ। ਉਦੋਂ ਬਾਅਦ ਇਹ ਕਿੱਦਾਂ ਅਰੇਂਜ ਕਰ ਲੂਗਾ ਮੁੰਡਾ?
ਕੰਮ ਕਾਰ ਪਹਿਲਾਂ ਹੀ ਹੈ ਨਹੀਂ ਬਾਈ।
ਕੰਮ ਹੈ ਨਹੀਂ, ਕਿੱਦਾਂ ਇਹਦੇ ਪੇਰੈਂਟਸ ਅਫੋਰਡ ਕਰ ਸਕਦੇ, ਤੁਸੀਂ ਇਹ ਕਹੋ।
ਕੰਮ ਪਹਿਲਾਂ ਹੀ ਹੈ ਨਹੀਂ ਉਰੇ।
ਕੈਨੇਡਾ ਅਤੇ ਭਾਰਤੀ ਅੰਤਰਰਾਸ਼ਟਰੀ ਵਿਦਿਆਰਥੀਆਂ ਵਿਚਕਾਰ ਪੜ੍ਹਾਈ ਦੇ ਇਹ ਪਾੜੇ ਵਿੱਚ ਫਰਕ ਦਿਨ ਪ੍ਰਤੀ ਦਿਨ ਵਧਦਾ ਜਾ ਰਿਹਾ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਵਧਦੀਆਂ ਹੋਈਆਂ ਜੀਵਨ ਲਾਗਤਾਂ ਅਤੇ ਰਿਹਾਇਸ਼ੀ ਘਰਾਂ ਦੀ ਥੋੜ ਕਾਰਨ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ 40% ਤੱਕ ਘਾਟਾ ਕਰਨ ਦਾ ਐਲਾਨ ਕੀਤਾ ਸੀ। ਉਧਰ ਸਪਾਊਜ਼ਲ ਵੀਜ਼ੇ ਬੰਦ ਹੋਣ ਕਾਰਨ ਮਹਿੰਗਾਈ ਅਤੇ ਬੇਰੁਜ਼ਗਾਰੀ ਦੀ ਮਾਰ ਝੱਲ ਰਹੇ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਵੀ ਕੈਨੇਡਾ ਨਾਲ ਹੁਣ ਪਹਿਲਾਂ ਵਾਲਾ ਮੋਹ ਨਹੀਂ ਰਿਹਾ। Jaspreet Pandher, Omni News, Toronto.